ਪੰਜਾਬ ਸਰਕਾਰ ਮੁਰਦ ਕਾਉਂਵਰੇਟ ਜਸਵੀਰ ਸਿੰਘ ਭਾਰਤੀ ਕਮਿਊਨਿਸਟ ਪਾਰਟੀ ਸੀਪੀਸੀ ਦਾ ਆਗੂ ਆ ਸਾਡਾ ਨਾ ਬੱਚਾ ਹਰਦੀਪਿੰਡ ਤੋਂ ਹਰਦੀਪ ਸਿੰਘ ਲੋਕਾਂ ਵਾਲੀ ਫੈਕਟਰੀ ਆ ਨਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਲੋਕਾਂ ਫੈਕਟਰੀ ਪਈਦੀ ਆ ਸ਼ਰਾਬ ਵਾਲੀ ਮੈਨਜ ਨੂੰ ਕਹਿੰਦੇ ਆ ਉੱਥੇ ਕੰਮ ਕਰਦਾ ਸੀ ਤੇ 31 ਤਰੀਕ ਨੂੰ ਤੇ ਦਰਮਿਆਨ 31 ਤਰੀਕ ਆ ਨਾ 31 ਤਰੀਕ ਨੂੰ ਇਹਨੂੰ ਉੱਥੋਂ ਕੋਈ ਪੈਸੇ ਮਿਲੇ ਆ ਤੇ ਇਹਦੇ ਯਾਰ ਦੋਸਤ ਬਣੇ ਸੀਗੇ ਆਪਣੇ ਕੈਰੋਂ ਤੋਂ ਮੁੰਡੇ ਤੇ ਪੈਸੇ ਵੇਖ ਕੇ ਤੇ ਇਹਨੂੰ ਲੈ ਕੇ ਨਾਲ ਨਾਲ ਲੈ ਕੇ ਆਦ ਪੈਸਿਆਂ ਦੇ ਬੇਈਮਾਨ ਹੋ ਗਿਆ ਰਾਤ ਨੂੰ ਇਹਦਾ ਉਹਨਾਂ ਕਤਲ ਕਰ ਦਿੱਤਾ ਘਰ ਦੇ ਜਿੰਨੇ ਵੀ ਮੈਂਬਰ ਆ ਉਹਦੇ ਵਿੱਚ ਸਾਵਲਾ ਸਾਰੇ ਕਤਲ ਕਰਕੇ ਦਿਨੇ ਇਹਨਾਂ ਨੇ ਜਿਹੜੇ ਘਰ ਦੇ ਵਾਰਸ ਹੀ ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡੇ ਮੁੰਡੇ ਨੂੰ ਇਸ ਤਰ੍ਹਾਂ ਗੱਲ ਹੋ ਗਈ ਆ ਉਹ ਜਿਹੜੇ ਮੁੰਡੇ ਗਏ ਆ ਲੈਣ ਉਹ ਵਿਚਾਰੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ ਉਥੋਂ ਪੁਲਿਸ ਨੂੰ ਲੈ ਕੇ ਨਾਲ ਚੌਕੀ ਉਹਨਾਂ ਨੇ ਦਰਖਾਸਤ ਦਿੱਤੀ ਜਾ ਕੇ ਚੌਕੀ ਪੁਲਿਸ ਤੋਂ ਆਪਣੇ ਜਿਹੜੀ ਕੈਰੋ ਚੌਕੀ ਆ ਉਥੋਂ ਦੋ ਮੁਲਾਜ਼ਮ ਆਏ ਆ ਤੇ ਇਹਨਾਂ ਮੁੰਡਿਆਂ ਨੂੰ ਉਹਨਾਂ ਨੇ ਲਾਸ਼ ਦੇ ਦਿੱਤੀ ਲਾਸ਼ ਦੇ ਦੀ ਪੱਟੀ ਆ ਗਈ ਪੋਸਟਮਾਰਟ ਕਰਨ ਵਾਸਤੇ ਵਿੱਚ ਐਤਵਾਰ ਆ ਗਿਆ ਵੀ ਡੈਡ ਬੋਡੀ ਜਿਹੜੀ ਤੁਹਾਨੂੰ ਸੋਮਵਾਰ ਮਿਲੂਗੀ ਪੋਸਟਮਾਰਟ ਹੋ ਕੇ ਤੇ ਜਿਹੜੀ ਪੁਲਿਸ ਆ ਕੈਰੋ ਚੌਕੀ ਦੀ ਕੋਈ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਕੋਈ ਪਰਚਾ ਨਹੀਂ ਕਟਿਆ ਉਹਨਾਂ ਬੰਦਿਆਂ ਦੇ ਜਿਹੜੇ ਉਸ ਵਕਤ ਦੋ ਬੰਦੇ ਫੜੇ ਸੀ ਉਹ ਵੀ ਉਹਨਾਂ ਨੇ ਛੱਡ ਦਿੱਤੇ ਪੁਲਿਸ ਨੇ ਸਾਨੂੰ ਪੁਲਿਸ ਕੋਲੋਂ ਬੋ ਆ ਰਹੀ ਆ ਵੀ ਇਹ ਜਿਹੜੀ ਪੁਲਿਸ ਆ ਇਹ ਦੋਸ਼ੀਆਂ ਦੇ ਨਾਲ ਮਿਲੀ ਹੋਈ ਆ ਅਸੀਂ ਕੌਗਨਿਸਟ ਪਾਰਟੀ ਦੇ ਆਗੂ ਹਾਂ ਅਸੀਂ ਸਖਰ ਲੱਖ ਯੋਧੇ ਆ ਅਸੀਂ ਸੰਘਰਸ਼ ਲੜਨਾ ਜਾਣਦੇ ਹਾਂ ਸੰਘਰਸ਼ ਲੜਨਾ ਜਾਣਦੇ ਹਾਂ ਇਨਸਾਫ ਲੈਣਾ ਜਾਣਦੇ ਹਾਂ ਅਸੀਂ ਭਗਤ ਸਿੰਘ ਦੇ ਵਾਰਿਸ ਆ ਅਸੀਂ ਇਨਸਾਫ ਲੈ ਕੇ ਰਵਾਂਗੇ ਅੱਜ ਸਾਡਾ ਸੰਘਰਸ਼ ਛੋਟਾ ਵਾ ਕੱਲ ਨੂੰ ਅਸੀਂ ਸੰਘਰਸ਼ ਵੱਡਾ ਵੇਡਾਂਗੇ ਅਸੀਂ ਜੋ ਵੀ ਸਟੈਂਡ ਰਾਵਾਂਗੇ ਅਗਾ ਸਟੈਂਡ ਸਖਤੋ ਸਖਤ ਸਟੈਂਡ ਲਾਵਾਂਗੇ ਐਨ ਇਹਨਾਂ ਦੇ ਵਾਰਸਾਂ ਨੂੰ ਇਨਸਾਫ ਦਿਵਾ ਕੇ ਰਾਵਾਂਗੇ 17 18 ਸਾਲ ਦਾ ਮੁੰਡਾ ਵਾ ਅੱਛਾ ਜੀ ਮਤਲਬ ਇਹਦਾ ਇਹ ਕੋਈ ਮੰਗਣੀ ਨਹੀਂ ਹੋਈ ਕੋਈ ਵਿਆਹ ਨਹੀਂ ਹੋਇਆ ਇਹ ਘਰ ਦੇ ਵਿੱਚ ਕਮਾਉ ਹੀਗਾ ਮੁੰਡਾ ਜਿਹੜਾ ਛੋਟਾ ਭਰਾ ਇਹਦਾ ਬਿਲਕੁਲ ਛੋਟਾ ਵਾ ਤੇ ਇਸ ਕਰਕੇ ਪਿਵਾਰ ਨੂੰ ਬਹੁਤ 6:00 ਵਜੇ ਐਜੀ ਦੀ ਇਹ ਮੁੰਡੇ ਇਹਦੇ ਮਹੀਨਾ ਡੇਢ ਮਹੀਨਾ ਹੋ ਗਿਆ ਇਹਦਾ ਜਿਹੜਾ ਜੋ ਪਿਤਾ ਹੀ ਫਾਦਰ ਸਾਹਿਬ ਉਹ ਵੀ ਪੂਰੇ ਹੋ ਚੁੱਕੇ ਆ 31 ਤਰੀਕ ਨੂੰ ਜੀ ਸ਼ੁਰੂ ਚਰਚਾ ਆਉਂਦਾ ਮੁੰਡਾ ਫੈਕਟਰੀ ਚ ਗਿਆ ਏ ਹਰਦੀਪ ਸਿੰਘ ਉੱਥੇ ਕੋਈ ਇਹਦੇ ਯਾਰ ਮਿੱਤਰ ਬਣੇ ਆ ਪਰ ਮੈਂ ਲੋਕਾ ਫੈਕਟਰੀ ਦੇ ਵਿੱਚ ਉਹ ਵੀ ਉੱਥੇ ਕੰਮ ਕਰਦਾ ਤੇ ਇਹ ਵੀ ਲੜਕਾ ਵੀ ਉੱਥੇ ਕੰਮ ਕਰਦਾ ਸੀ ਉਹ ਸ਼ਾਮਾਂ ਨੂੰ ਇਹਨੂੰ ਘਰੇ ਲੈ ਆਇਆ ਸ਼ਾਮ ਨੂੰ ਘਰੇ ਲਿਆ ਕੇ ਇਹਦਾ ਹਾਸੀ ਦੇ ਕੇ ਇਹਨੂੰ ਮਾਰਿਆ ਗਿਆ ਏ ਤੇ ਕੋ ਜਿਹਦੇ ਜਿ ਬਾੜੇ ਬੂੜੇ ਨਹੀਂ ਦੰਦਾ ਮੇ ਤੋੜੇ ਗਏ ਆ ਤੇ ਇਹੋ ਸਾਡੇ ਕੋਲ ਫੋਟੋ ਵੀ ਹੈਗੀਆਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਸਾਡੀ ਕੋਈ ਪ੍ਰਸ਼ਾਸਨ ਸੁਣ ਨਹੀਂ ਰਿਹਾ ਨਾ ਕੋਈ ਸਰਕਾਰ ਸੁਣ ਰਹੀ ਆ ਅਸੀਂ ਪਰਸੋਂ ਦੇ ਰੋਲਦੇ ਆ ਤੇ ਸਾਡੀ ਪ੍ਰਸ਼ਾਸਨ ਕੋਲੋਂ ਇਹ ਮੰਗ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਏ ਕੀ ਕੀ ਚੌਂਕੀ ਜਿਹੜੀ ਐ ਕੈਰੋਂ ਕੀ ਉਹਨਾਂ ਦਾ ਕੀ ਕਹਿਣਾ ਵਾਂਗੇ ਸਾਨੂੰ ਜੀ ਇਹੋ ਕਹਿਣਾ ਸੀ ਜੇ ਤਾਂ ਪਹਿਲਾ ਕੋਟ ਮਾਸਟਰ ਹੋਊ ਕਿ ਉਹ ਕਹੇ ਜੀ ਅਸੀਂ ਕੋਟ ਮਾਸਟਰ ਕਰਾਉਣ ਨੂੰ ਤਿਆਰ ਆ ਤੇ ਜਦੋਂ ਅਸੀਂ ਬੰਦਿਆਂ ਦੇ ਨਾਂ ਹੀ ਦੱਸਦੇ ਉਹਨਾਂ ਨੂੰ ਵੀ ਤਿੰਨ ਕਾਦਰ ਲਾਇਦੇ ਤੇ ਉਹਨਾਂ ਤੇ ਪਰਚਾ ਕਰਾਉ ਉਹ ਤਾਂ ਕਿਉਂ ਨਹੀਂ ਅੱਜ ਤੱਕ ਕੀਤਾ ਗਿਆ ਸਾਹਿਬ ਇਹ ਉਹ ਸਾਡਾ ਅਗਲਾ ਸੰਗਰਾਂਸ਼ੇ ਤੋਂ ਵੀ ਤਿੱਖਾ ਹੋਊਗਾ ਕੀ ਮੰਗ ਕਰਦੇ ਜੀ ਪੰਜਾਬ ਮੰਗ ਅਸੀਂ ਇਹੋ ਕਰਦੇ ਆ ਕਿ ਇਹਨਾਂ ਕਾਗਲਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤੇ ਸਾਨੂੰ ਐਸਓ ਐਚਐਸਓ ਅਨਸਾਰ ਆਣ ਕੇ ਤੇ ਇੱਥੇ ਇਨਸਾਫ ਦਵੇ ਅਸੀਂ ਇਹ ਨਹੀਂ ਆ ਕਿਸੇ ਤੇ ਇਤbaar ਕਰਾਂਗੇ ਸਾਡੇ ਘਰ ਵਾਲਿਆਂ ਤੋਂ ਪੁੱਛੇ ਜੋ ਖਬਰ ਹੋਈ ਆ